ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ Mehak Punjab Di ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਵਾਹਿਗੁਰੂ ਦੀ ਕਿਰਪਾ ਨਾਲ ਆਪਣੇ ਘਰ ਵਿੱਚ ਤੰਦਰੁਸਤ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤੁਸੀਂ ਵੀ ਆਪਣੇ ਘਰਾਂ ਵਿੱਚ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਕਰਾਂਗੇ ਜੀ 12ਵੀਂ ਤੇ 13ਵੀਂ ਪਉੜੀ ਦੇ ਅਰਥ। ਚਲੋ ਜੀ, ਆਪਾਂ ਟਾਈਮ ਵੇਸਟ ਕੀਤੇ ਬਿਨਾਂ ਆਪਾਂ ਪੌੜੀ ਅਰਥ ਸ਼ੁਰੂ ਕਰਦੇ ਹਾਂ ਜੀ। 12ਵੀਂ ਪੌੜੀ ਦੇ ਅਰਥ। ਮੰਨੇ ਕੀ ਗਤ ਕਹੀ ਨਾ ਜਾਏ। ਗੁਰੂ ਦੀ ਸਿੱਖਿਆ ਉੱਪਰ ਚੱਲਣ ਨਾਲ ਜਾਂ ਵਾਹਿਗੁਰੂ ਦੇ ਨਾਮ ਨੂੰ ਮੰਨਣ ਵਾਲੇ ਦੀ ਉੱਚੀ ਅਵਸਥਾ, ਆਤਮਿਕ ਅਵਸਥਾ ਦੱਸੀ ਨਹੀਂ ਜਾ ਸਕਦੀ। ਜੇ ਕੋ ਕਹੈ ਪਿੱਛੇ ਪਛਤਾਏ। ਜੇ ਕੋਈ ਮਨੁੱਖ ਬਿਆਨ ਵੀ ਕਰੇ, ਉਹ ਪਿੱਛੋਂ ਪਛਤਾਉਂਦਾ ਹੈ, ਕਿਉਂਕਿ ਕੋਈ ਨਾ ਕੋਈ ਇਕਾਈ ਰਹਿ ਜਾਂਦੀ ਹੈ। ਕਦਮ ਕਲਮ ਨਾ ਲਿਖਣ ਹਾਰ, ਮੰਨੇ ਗਾਵੈ ਕਰਨ ਵਿਚਾਰ। ਮਨੁੱਖ ਬਹਿ ਕੇ ਜਾਂ ਇਕੱਠੇ ਹੋ ਕੇ ਨਾਮ ਮੰਨਣ ਵਾਲੇ ਜਾਂ ਨਾਮ ਵਿੱਚ ਲਗਨ ਲਾ ਬੈਠੇ ਬੰਦੇ ਦੀ ਆਤਮਿਕ ਅਵਸਥਾ ਦੀ ਵਡਿਆਈ ਦਾ ਅੰਦਾਜ਼ਾ ਲਾਉਂਦੇ ਹਨ, ਪਰ ਕਾਗਜ਼ ਉੱਤੇ ਲਿਖਣ ਦੇ ਸਮਰੱਥ ਕੋਈ ਮਨੁੱਖ ਨਹੀਂ। ਐਸਾ ਨਾਮ ਨਿਰੰਜਣ ਹੋਏ, ਜੇ ਕੋ ਮਨ ਜਾਣੇ ਮਨ ਕੋਇ। ਵਾਹਿਗੁਰੂ ਦਾ ਨਾਮ ਜੋ ਮਾਇਆ ਦੇ ਅਸਰ ਤੋਂ ਪਰੇ ਹੈ, ਐਡਾ ਉੱਚਾ ਹੈ, ਉਸ ਨੂੰ ਮੰਨਣਾ ਜਾਂ ਉਸ ਵਿੱਚ ਜੁੜਨ ਵਾਲਾ ਦੀ ਵੀ ਆਤਮਿਕ ਅਵਸਥਾ ਵਾਲਾ ਹੋ ਜਾਂਦਾ, ਉੱਚੀ ਆਤਮਿਕ ਅਵਸਥਾ ਵਾਲਾ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਵਿੱਚ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਮਨ ਵਿੱਚ ਨਾਮ ਦੀ ਲਗਨ ਪੈਦਾ ਕਰ ਲਵੇ। 13ਵੀਂ ਪੌੜੀ ਦੇ ਅਰਥ। ਮੰਨੇ ਸੁਰਤ ਹੋਵੇ ਮਨ ਬੁੱਧ। ਗੁਰੂ ਦੀ ਸਿੱਖਿਆ ਉੱਪਰ ਚੱਲਣ ਜਾਂ ਮਨ ਵਿੱਚ ਨਾਮ ਦੀ ਲਗਨ ਨਾਲ ਮਨੁੱਖ ਦੀ ਉੱਚੀ ਬਿਰਤੀ ਜਾਗ ਉੱਠਦੀ ਹੈ ਅਤੇ ਉਸ ਦੇ ਮਨ ਵਿੱਚ ਉੱਤਮ ਵਿਚਾਰ ਪੈਦਾ ਹੋ ਜਾਂਦੇ ਹਨ। ਮੰਨੇ ਸਗਲ ਭਵਨ ਕੀ ਸੁਧ। ਗੁਰੂ ਦੀ ਸਿੱਖਿਆ ਉੱਪਰ ਚੱਲਣ ਨਾਲ ਮਨੁੱਖ ਨੂੰ ਜ਼ਿੰਦਗੀ ਦੇ ਸਾਰੇ ਮੰਡਲਾਂ ਦੀ ਪਹਿਚਾਣ ਹੋ ਜਾਂਦੀ ਹੈ, ਅਰਥਾਤ ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਗਰੀਬੀ ਅਮੀਰੀ, ਸੁੱਖ ਦੁੱਖ, ਵਿੱਦਿਆ ਅਵਿੱਦਿਆ, ਗ੍ਰਹਿਸਥ ਉਦਾਸ ਅਤੇ ਹਰ ਕਾਰ ਵਿਹਾਰ ਵਿੱਚ ਧਰਮ ਕਮਾਉਣ ਲਈ ਕੀ ਕੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਮੰਨੇ ਮੋਹ ਚੋਟਾਂ ਨਾ ਖਾਏ, ਮੰਨੇ ਜੰਮ ਕੇ ਸਾਥ ਨਾ ਜਾਏ। ਗੁਰੂ ਦੀ ਸਿੱਖਿਆ ਮੰਨਣ ਨਾਲ ਮਨੁੱਖ ਮੂੰਹ ਉੱਤੇ ਸੱਟਾਂ ਨਹੀਂ ਖਾਂਦਾ, ਅਰਥਾਤ ਉਸ ਨੂੰ ਸਜ਼ਾ ਨਹੀਂ ਭੁਗਤਣੀ ਪੈਂਦੀ, ਕਿਉਂਕਿ ਗੁਰੂ ਦੀ ਸਿੱਖਿਆ ਮੰਨਣ ਕਰਕੇ ਉਹ ਮੌਤ ਵਾਲੇ ਰਾਹੇ ਨਹੀਂ ਪੈਂਦਾ, ਅਰਥਾਤ ਪਾਪਾਂ ਵਾਲੇ ਰਾਹੇ ਨਹੀਂ ਪੈਂਦਾ ਜੋ ਜੰਮਣ ਮਰਨ ਦੇ ਗੇੜ ਵੱਲ ਲਿਜਾਂਦੇ ਹਨ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੇ ਮਨ ਕੋਇ। ਵਾਹਿਗੁਰੂ ਦੇ ਨਾਮ ਮਾਇਆ ਤੋਂ ਪਰੇ ਹੈ, ਉਹ ਐਡਾ ਉੱਚਾ ਹੈ, ਉਸ ਨੂੰ ਮੰਨਣ ਵਿੱਚ ਜਾਂ ਜੁੜਨ ਵਾਲੇ ਦੀ ਉੱਚੀ ਅਵਸਥਾ ਹੋ ਜਾਂਦੀ ਹੈ।
ਪਰ ਉਸ ਨੂੰ ਇਸ ਗੱਲ ਦੀ ਸਮਝ ਤਾਂ ਹੀ ਆਉਂਦੀ ਹੈ ਜੇ ਕੋਈ ਮਨੁੱਖ ਆਪਣੇ ਮਨ ਵਿੱਚ ਨਾਮ ਦੀ ਲਗਨ ਪੈਦਾ ਕਰ ਲਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੇ 12ਵੀਂ ਤੇ 13ਵੀਂ ਪੌੜੀ ਦੇ ਅਰਥ ਕੀਤੇ ਨੇ ਜੀ। ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਗਲਤੀ ਹੋਈ ਹੋਵੇ, ਵਾਹਿਗੁਰੂ ਜੀ ਮਾਫੀ ਮੰਗਦੇ ਹਾਂ ਵਾਹਿਗੁਰੂ ਜੀ ਤੋਂ। ਵਾਹਿਗੁਰੂ ਅੱਗੇ ਵਾਸਤੇ ਸ਼ੁੱਧ ਸਪਸ਼ਟ ਬਾਣੀ ਬਣਨ ਦਾ ਬਲ ਬਖਸ਼ਣ, ਆਪਣੇ ਚਰਨਾਂ ਨਾਲ ਲਾਉਣ। ਤੇ ਚਲੋ ਜੀ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਲਾਈਕ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਹਰ ਇੱਕ ਦਾ ਭਲਾ ਹੋ ਸਕੇ ਜੀ। ਬਾਣੀ ਨਾਲ ਜੁੜੋ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਲਾਈਕ ਸ਼ੇਅਰ ਕਰਿਆ ਕਰੋ ਤੇ ਇੱਕ ਕਮੈਂਟ ਕਰਕੇ ਵਾਹਿਗੁਰੂ ਜ਼ਰੂਰ ਲਿਖਿਆ ਕਰੋ ਕਮੈਂਟ ਵਿੱਚ, ਮੇਰਾ ਵੀ ਹੌਸਲਾ ਵਧੇ। ਤੇ ਆਪ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।